ਆਵਾਂਗੇ ਤੇ ਹਨਾ ਕਟਿੰਗ ਕਰਕੇ ਉਦੋਂ ਨਾ ਇੱਥੋਂ ਗੋਲ ਸਿਲਾਈ ਨਹੀਂ ਲੱਗਣੀ ਕਿ ਜੇ ਹੁਣ ਆਪਾਂ ਇੱਥੋਂ ਹੀ ਕਟਿੰਗ ਕਰ ਦਿੰਦੇ ਤੇ ਉਹ ਸਿਲਾਈ ਸਾਰੀ ਇਸ ਤਰੀਕੇ ਨਾਲ ਜਾਣੀ ਸੀ ਇੱਥੋਂ ਇਸ ਤਰ੍ਹਾਂ, ਤੇ ਫਿਰ ਇਹ ਸਿਲਾਈ ਬਿਲਕੁਲ ਸਹੀ ਨਹੀਂ ਰਹਿੰਦੀ, ਗੋਲ ਹੋ ਜਾਂਦੀ ਇੱਥੋਂ, ਠੀਕ ਹੈ। ਇਹਦੇ ਨਾਲ ਹੁਣ ਜਮਾਂ ਸਹੀ ਰਹੂਗੀ ਇਸ ਤਰ੍ਹਾਂ। ਹੈਲੋ ਜੀ, ਹਾਂਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਹਾਂਜੀ ਅੱਜ ਮੈਂ ਤੁਹਾਨੂੰ ਦੱਸੂਗੀ ਆਪਾਂ ਬਿਨਾਂ ਬੈਲਟ ਵਾਲੀ ਸਲਵਾਰ ਕਿਵੇਂ ਕੱਟਣੀ ਹੈ। ਇਹਦੇ ਵਿੱਚ ਕੋਈ ਵਲ ਵਗੈਰਾ ਨਹੀਂ ਪੈਂਦੇ ਹੁੰਦੇਗੇ ਤੇ ਨਾ ਹੀ ਕੋਈ ਬੈਲਟ ਲੱਗਦੀ ਹੈ, ਠੀਕ ਹੈ। ਆਪਾਂ ਉਸ ਤਰ੍ਹਾਂ ਦੀ ਸਲਵਾਰ ਕੱਟਣੀ ਹੈ ਤੇ ਇਹ ਸਲਵਾਰ ਜ਼ਿਆਦਾਤਰ ਬਜ਼ੁਰਗ ਲੇਡੀਜ਼ ਹੀ ਬਣਵਾਉਂਦੀਆਂ ਨੇ, ਪਿੰਡਾਂ 'ਚ ਵੀ ਤੇ ਸ਼ਹਿਰਾਂ ਵਿੱਚ ਵੀ। ਤੇ ਇਹ ਸਲਵਾਰ ਦੀ ਕਟਿੰਗ ਬਹੁਤ ਆਸਾਨ ਹੈ, ਬਹੁਤ ਸੌਖੇ ਤਰੀਕੇ ਨਾਲ ਤੁਸੀਂ ਸਿੱਖ ਸਕਦੇ ਹੋ ਤੇ ਵਧੀਆ ਤਰੀਕੇ ਨਾਲ ਸਿੱਖਣ ਲਈ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਜੇ ਸਮਝ ਨਾ ਲੱਗੀ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ ਤੇ ਵਧੀਆ ਲੱਗੇ ਵੀਡੀਓ ਫਿਰ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਆਪਾਂ ਪਹਿਲਾਂ ਕੀ ਕਰਨਾ, ਪਹਿਲਾਂ ਆਪਾਂ ਸਲਵਾਰ ਦੇ ਕੱਪੜੇ ਨੂੰ ਇਸ ਤਰੀਕੇ ਨਾਲ ਕਰ ਲੈਣਾ ਸਿੱਧਾ, ਠੀਕ ਹੈ। ਪਹਿਲਾਂ ਹੀ ਆਪਾਂ ਨਾਪ ਕੇ ਦੇਖ ਲੈਣਾ ਵੀ ਆਪਣੇ ਕੋਲ ਪੂਰਾ ਕੱਪੜਾ ਹੈਗਾ ਜਾਂ ਨਹੀਂ ਹੈ, ਠੀਕ ਹੈ। ਤੇ ਆਪਣੇ ਕੋਲ ਸਾਈਜ਼ ਹੈਗਾ 34 ਇੰਚ ਸਲਵਾਰ ਦੀ ਲੰਬਾਈ ਹੈਗੀ ਆ ਤੇ ਪਹੁੰਚਾ ਹੈਗਾ 7 ਇੰਚ, ਠੀਕ ਹੈ। ਬਾਕੀ ਆਸਣ ਵਗੈਰਾ ਉਹ ਆਪਾਂ ਆਪਣੇ ਕੋਲੋਂ ਹੀ ਆਪਾਂ ਨੂੰ ਕਰਨਾ ਪੈਂਦਾ, ਠੀਕ ਹੈ। ਉਹ ਮੈਂ ਤੁਹਾਨੂੰ ਦੱਸ ਦੂੰਗੀ ਵੀ ਆਪਾਂ ਕਿੰਨਾ ਰੱਖਣਾ ਹੁੰਦਾ ਇਹਦੇ ਵਿੱਚ। ਤੇ ਹੁਣ ਸਭ ਤੋਂ ਪਹਿਲਾਂ ਕੱਪੜੇ ਨੂੰ ਇਸ ਤਰ੍ਹਾਂ ਡਬਲ ਫੋਲਡ ਕਰਕੇ ਰੱਖ ਲੈਣਾ ਇੱਕ ਸਾਈਡ ਤੋਂ, ਠੀਕ ਹੈ। ਇਸ ਤਰੀਕੇ ਨਾਲ ਕਾਣ ਵਗੈਰਾ ਕੱਢ ਲੈਣੀ ਆ ਵੀ ਪਹੁੰਚੇ ਦੇ ਵਿੱਚ ਕੀ ਕਾਣ ਨਾ ਆਵੇ, ਠੀਕ ਹੈ। ਜਿਹੜਾ ਆਪਾਂ ਪਹੁੰਚਾ ਕੱਢਣਾ ਇਸ ਤਰੀਕੇ ਨਾਲ ਰੱਖ ਲਾਂਗੇ ਆਪਾਂ। ਹੁਣ ਆਪਾਂ ਕੀ ਕਰਨਾ, ਦੇਖੋ ਆਪਣੇ ਕੋਲ ਹੈਗੀ ਹੈ ਸਲਵਾਰ ਦੀ ਲੰਬਾਈ 34 ਇੰਚ, ਠੀਕ ਹੈ। ਇਹਦੇ ਵਿੱਚ ਕਿਉਂਕਿ ਆਪਾਂ ਨਾ ਤਾਂ ਬੈਲਟ ਦਾ ਆਪਾਂ ਕੱਪੜਾ ਕੱਢਣਾ ਵਿੱਚੋਂ ਤੇ ਨਾ ਹੀ ਆਪਾਂ ਕੁਝ ਹੋਰ ਐਡ ਕਰਨਾ, ਠੀਕ ਹੈ। ਇਹਦੇ ਵਿੱਚ ਕੀ ਕਰਨਾ, ਆਪਾਂ 3 ਇੰਚ ਪਲੱਸ ਕਰਾਂਗੇ, ਉਹ ਵੀ ਨੇਫੇ ਵਾਸਤੇ। ਉੱਪਰ 2.5 ਇੰਚ ਨੇਫੇ ਵਾਸਤੇ ਰਹਿ ਜਾਊਗਾ ਤੇ ਅੱਧਾ ਇੰਚ ਥੱਲੇ ਫੋਲਡਿੰਗ ਵਾਸਤੇ ਰਹਿ ਜਾਊਗਾ, ਠੀਕ ਹੈ। ਜਿਵੇਂ ਆਪਣੇ ਕੋਲ ਹੁਣ 34 ਇੰਚ ਸਲਵਾਰ ਹੈ, ਆਪਾਂ 34 ਇੰਚ ਵਿੱਚੋਂ ਕੁਝ ਵੀ ਮਾਈਨਸ ਨਹੀਂ ਕਰਨਾ, ਇਹਦੇ ਵਿੱਚ ਆਪਾਂ ਪਲੱਸ ਕਰਨੇ ਆ 3 ਇੰਚ, ਠੀਕ ਹੈ। ਜਿਵੇਂ ਆਪਣੇ ਕੋਲ 34 ਇੰਚ ਹੈ, 35, 36 ਤੇ 37, 37 ਇੰਚ ਆਪਾਂ ਹੁਣ ਪਹੁੰਚੇ ਦੀ ਲੰਬਾਈ ਲਵਾਂਗੇ। ਆ ਦੇਖੋ ਹੁਣ ਆਪਣੇ ਕੋਲੇ 37 ਇੰਚ ਆਪਾਂ ਸਲਵਾਰ ਦੀ ਲੰਬਾਈ ਲੈ ਲਈ, ਇੱਥੋਂ ਲੈ ਕੇ ਆਪਾਂ ਇੱਥੇ ਵੀ ਨਿਸ਼ਾਨ ਲਾ ਲੈਣਾ ਸਿੱਧਾ, ਠੀਕ ਹੈ। ਆਪਾਂ ਬਿਲਕੁਲ ਸਿੱਧਾ ਨਿਸ਼ਾਨ ਲਾ ਲੈਣਾ ਇੱਥੋਂ ਤੱਕ, ਆਪਾਂ ਇਹ ਲਾਈਨ ਬਣਾ ਲਾਂਗੇ ਇੱਥੋਂ। ਤੇ ਹੁਣ ਆਪਾਂ ਕੀ ਕਰਨਾ, ਪਹੁੰਚਾ ਰੱਖਣਾ। ਆਪਣੇ ਕੋਲ ਹੈਗਾ 7 ਇੰਚ ਦਾ ਪਹੁੰਚਾ ਹੈਗਾ, ਠੀਕ ਹੈ। ਤੇ ਜੇ ਤੁਸੀਂ ਚਾਹੋ ਤਾਂ 7 ਇੰਚ ਪਹੁੰਚਾ ਤਿਆਰ ਪੂਰਾ ਵੀ ਪਾ ਸਕਦੇ ਹੋ, ਪਰ ਜੇ ਪਹੁੰਚਾ ਆਪਾਂ ਥੋੜਾ ਘੱਟ ਕਰਕੇ ਪਾਵਾਂਗੇ ਨਾ ਤਾਂ ਆਪਾਂ ਜਦੋਂ ਸਿਉਣ ਲਾਉਣੇ ਆ ਹਨਾ, ਪਹੁੰਚੇ ਦੀ ਟੇਢੀ ਸਿਉਣ ਲਾਉਣੀ ਹੁੰਦੀ ਹੈ, ਪਹੁੰਚੇ ਦੀ ਸਾਈਡ ਵਾਲੀ ਸਿਲਾਈ ਜਦੋਂ ਲਾਉਣੀ ਆ, ਉਹਦੇ ਵਿੱਚ ਆਪਾਂ ਨੂੰ ਪ੍ਰੋਬਲਮ ਨਹੀਂ ਆਉਂਦੀ। ਜੇ ਪਹੁੰਚਾ ਆਪਾਂ 1 ਇੰਚ ਤੱਕ ਘੱਟ ਕਰਕੇ ਪਾਵਾਂਗੇ ਤਾਂ ਉਹ ਸਫਾਈ ਦੇ ਨਾਲ ਪਹੁੰਚਾ ਬਣਦਾ, ਠੀਕ ਹੈ। ਤੇ ਹੁਣ ਆਪਾਂ ਕੀ ਕਰਨਾ, ਇਹਦੇ ਵਿੱਚ ਦੇਖੋ 14 ਇੰਚ ਪਹੁੰਚਾ ਤਿਆਰ ਹੈ ਤੇ ਆਪਾਂ ਪਹੁੰਚਾ ਲੈਣਾ ਇੱਥੋਂ 14 ਇੰਚ, ਠੀਕ ਹੈ। ਜਿੰਨਾ ਆਪਣਾ ਪਹੁੰਚਾ ਹੈਗਾ ਆਪਾਂ ਉਨਾ ਹੀ ਰੱਖਣਾ, ਠੀਕ ਹੈ।
ਇਸ ਤਰੀਕੇ ਨਾਲ ਆਪਾਂ ਉਹ ਕਰ ਲੈਣਾ, ਠੀਕ ਹੈ। ਹੁਣ ਇਹ ਦੇਖੋ, ਇਸ ਤਰੀਕੇ ਨਾਲ ਆਪਾਂ ਰੱਖ ਲਿਆ, ਅੱਧਾ ਅੱਧਾ ਇੰਚ ਫੋਲਡ ਹੋ ਜਾਊਗਾ ਤੇ ਆਪਣਾ 13 ਇੰਚ ਪਹੁੰਚਾ ਤਿਆਰ ਰਹਿ ਜਾਊਗਾ, ਠੀਕ ਹੈ। ਤੇ ਉੱਤੋਂ ਕੀ ਕਰਨਾ, ਜਿਵੇਂ ਹੁਣ ਦੇਖੋ 37 ਇੰਚ ਆਪਾਂ ਕਿਵੇਂ ਲਿਆ ਸੀ, 2.5 ਇੰਚ ਤਾਂ ਆਪਣੇ ਕੋਲ ਉੱਤੇ ਨੇਫੇ ਵਾਸਤੇ ਆਜੂ, ਜਿਹੜਾ ਆਪਾਂ ਫੋਲਡ ਕਰਨਾ ਨੇਫਾ, ਠੀਕ ਹੈ। ਤੇ ਫਿਰ ਆਪਣੇ ਕੋਲੇ ਰਹਿ ਜਾਊਗਾ 34 ਇੰਚ ਤੇ ਅੱਧਾ ਇੰਚ ਹੋ ਗਿਆ ਆਪਣੇ ਕੋਲੇ ਫੋਲਡਿੰਗ ਵਾਸਤੇ, ਪਹੁੰਚੇ ਦੀ ਫੋਲਡਿੰਗ ਵਾਸਤੇ, ਠੀਕ ਹੈ। ਜਿਹੜਾ ਆਪਾਂ ਪਹੁੰਚੇ ਬਣਾਉਣ ਵਾਸਤੇ ਫੋਲਡਿੰਗ ਕਰਨਾ, ਇਸ ਤਰੀਕੇ ਨਾਲ ਕਟਿੰਗ ਕਰਨੀ ਹੈ ਇਹ। ਤੇ ਹੁਣ ਆਪਾਂ ਇਹਨੂੰ ਕਟਿੰਗ ਕਰ ਦਾਂਗੇ, ਠੀਕ ਹੈ। ਇੱਕ ਵਾਰ ਨਾਪ ਕੇ ਦੇਖ ਲੈਣਾ ਜਿੰਨੀ ਆਪਣੀ ਸਲਵਾਰ ਹੈ, ਜਿਵੇਂ 34 ਇੰਚ ਸਲਵਾਰ ਸੀ, 3 ਇੰਚ ਹੋ ਗਿਆ ਪਲੱਸ ਤੇ 14 ਇੰਚ ਆਪਣਾ ਹੋ ਗਿਆ ਪਹੁੰਚਾ, ਠੀਕ ਹੈ। ਇਸ ਤਰੀਕੇ ਨਾਲ ਰੱਖਣਾ। ਤੇ ਹੁਣ ਆਪਾਂ ਇਸ ਨੂੰ ਕਟਿੰਗ ਕਰ ਦਾਂਗੇ ਪਹਿਲਾਂ ਪਹੁੰਚੇ ਨੂੰ। ਇਹ ਹੋ ਗਿਆ ਹੁਣ ਆਪਣੇ ਕੋਲੇ ਪਹੁੰਚਾ, ਠੀਕ ਹੈ। ਠੀਕ ਹੈ, ਹੁਣ ਕੁੰਦੇ ਕੱਟਣੇ ਆ ਤੇ ਕੁੰਦੇ ਕਿਵੇਂ ਕੱਟਣੇ ਦੇਖੋ, ਇਸ ਤਰੀਕੇ ਨਾਲ ਆਪਾਂ ਰੱਖਣਾ, ਜਿਹੜਾ ਬਾਕੀ ਦਾ ਕੱਪੜਾ ਇਸੇ ਤਰੀਕੇ ਨਾਲ ਹੀ ਕੱਟਣਾ। ਹੁਣ ਟੇਬਲ ਤੇ ਕੱਪੜਾ ਪੂਰਾ ਨਹੀਂ ਆ ਰਿਹਾ, ਇਸ ਲਈ ਮੈਂ ਤੁਹਾਨੂੰ ਦੱਸ ਦੂੰਗੀ ਇੱਕ ਵਾਰੀ ਕਿ ਆਪਾਂ ਕਿਹੜੇ ਤਰੀਕੇ ਨਾਲ ਰੱਖਣਾ, ਠੀਕ ਹੈ। ਆ ਦੇਖੋ, ਇਸ ਤਰੀਕੇ ਨਾਲ ਰੱਖ ਲੈਣਾ।
नहीं ऐसा हो सकता तो मैं अपने प्राण अर्पण करके भी कब की तेरे स्वामी के पास पहुंचा देती, लेकिन ये मेरे सदा संभव नहीं है। हमारी छाया भी अशोक वाटिका
ਹੁਣ ਦੇਖੋ ਫਿਰ ਆਪਾਂ ਕੀ ਕਰਨਾ, ਦੇਖੋ ਇਸ ਤਰ੍ਹਾਂ ਸਾਰਾ ਆਪਾਂ ਫੋਲਡ ਕਰਕੇ ਰੱਖਿਆ, ਇਹਨੂੰ ਵੀ ਡਬਲ ਫੋਲਡ ਕਰਕੇ। ਤੇ ਹੁਣ ਆਪਾਂ ਕੁੰਦੇ ਕੱਟਦੇ ਹਾਂ। ਕੁੰਦੇ ਆਪਾਂ ਕਿਵੇਂ ਕੱਟਣੇ ਦੇਖੋ, ਜਿਵੇਂ ਹੁਣ ਆਪਾਂ 37 ਇੰਚ ਪਹੁੰਚੇ ਤਾਂ ਲਿਆ ਸੀ, ਉਵੇਂ 37 ਇੰਚ ਇੱਕ ਵਾਰੀ ਇੱਕ ਸਾਈਡ ਤੋਂ ਲੈਣਾ, ਠੀਕ ਹੈ।
को जगाऊं और सदा विचलित होकर जगदम्बा के सामने खड़ी होकर पति का जीवन मांगूं।
ਇਸ ਤਰ੍ਹਾਂ ਤੋਂ ਆਪਾਂ 37 ਇੰਚ ਲਿਆ
जगदम्बा भी नहीं टाल सकेगी।
ਤੇ ਇਧਰੋਂ ਆਪਾਂ ਲੈਣੀ ਹੈ ਆਸਣ ਦਾ, ਠੀਕ ਹੈ। ਹੁਣ ਜਿਵੇਂ ਆਸਣ ਹੈਗਾ ਸੀ ਆਪਣੇ ਕੋਲੇ, ਹੁਣ ਇਹਦੇ ਵਿੱਚ ਆਪਾਂ ਤਿਆਰ ਆਸਣ ਜ਼ਿਆਦਾਤਰ ਤਾਂ ਆਸਣ 14 ਇੰਚ ਰੱਖਿਆ ਜਾਂਦਾ ਤਿਆਰ, ਠੀਕ ਹੈ, 13.5 ਜਾਂ 14, ਠੀਕ ਹੈ। ਤੇ ਇਹਦੇ ਵਿੱਚ ਆਪਾਂ 13 13.5 ਆਸਣ ਰੱਖਣਾ, ਠੀਕ ਹੈ। 13.5 ਦੇ ਵਿੱਚ ਆਪਾਂ ਫਿਰ 3 ਇੰਚ ਪਲੱਸ ਕਰਨਾ, ਅੱਧਾ ਇੰਚ ਫੋਲਡਿੰਗ ਵਾਸਤੇ ਤੇ ਜਿਹੜਾ 2.5 ਇੰਚ ਆ ਉਹ ਆਪਾਂ ਨੇਫੇ ਵਾਸਤੇ ਰੱਖਿਆ, ਠੀਕ ਹੈ। ਤੇ ਇੱਥੋਂ ਆਪਾਂ ਰੱਖਣਾ 13.5, ਆਪਣੇ ਕੋਲੇ ਤਿਆਰ ਆਸਣ ਹੈ।
14.5, 15.5 ਤੇ 16.5। ਆਪਾਂ 16.5 ਦੇ ਉੱਤੇ ਨਿਸ਼ਾਨ ਲਾ ਲੈਣਾ ਇਸ ਤਰੀਕੇ ਨਾਲ, ਠੀਕ ਹੈ। ਤੇ ਇੱਥੋਂ ਆਪਾਂ 1.5 ਇੰਚ ਕੱਢ ਦੇਣਾ ਇਸ ਥਾਂ ਤੋਂ, ਠੀਕ ਹੈ। ਇਹਦੇ ਨਾਲ ਜਦੋਂ ਆਪਾਂ ਟੇਢੀ ਨਿਸ਼ਾਨ ਲਾਉਣਾ ਨਾ, ਉਹ ਸਹੀ ਹੋ ਜਾਊਗਾ। ਜਿਵੇਂ ਇੱਥੋਂ ਆਪਾਂ 1.5 ਇੰਚ ਕੱਢਿਆ ਤੇ ਇਧਰੋਂ ਵੀ ਆਪਾਂ 1.5 ਇੰਚ ਰੱਖ ਲਿਆ, ਠੀਕ ਹੈ। ਇਹਦੇ ਨਾਲ ਆਪਾਂ ਨੂੰ ਇਹ ਨਿਸ਼ਾਨ ਆਪਣਾ ਹੁਣ ਬਿਲਕੁਲ ਸਹੀ ਲੱਗੂਗਾ ਜਦੋਂ ਆਪਾਂ ਟੇਢੀ ਲਾਵਾਂਗੇ, ਕਟਿੰਗ ਕਰਾਂਗੇ ਟੇਢਾ, ਠੀਕ ਹੈ। ਹੁਣ ਦੇਖੋ ਇੱਥੋਂ ਵੀ ਆਪਾਂ 1.5 ਇੰਚ ਲਿਆ ਸੀ ਤੇ ਉਸੇ ਤਰੀਕੇ ਨਾਲ ਹੀ ਆਪਾਂ ਇੱਥੋਂ ਕਰਨਾ। ਹੁਣ ਇਹ ਤਰੀਕਾ ਹੋ ਗਿਆ, ਠੀਕ ਹੈ। ਇਹਨੂੰ ਆਪਾਂ ਨਾ ਇਸ ਤਰ੍ਹਾਂ ਨਾਲ ਮਿਲਾ ਦਾਂਗੇ, ਕਿਉਂਕਿ ਇਹ ਮੇਰੇ ਕੋਲ ਜਗ੍ਹਾ ਘੱਟ ਹੋਣ ਕਰਕੇ ਮੈਂ ਉਹਨੂੰ ਇੱਧਰ ਦੂਜੇ ਪਾਸੇ ਕਰਕੇ ਫੇਰ ਨਿਸ਼ਾਨ ਲਾਉਂਗੀ। ਤੇ ਤੁਸੀਂ ਪਹਿਲਾਂ ਸਾਰੇ ਨਿਸ਼ਾਨ ਲਾ ਕੇ ਉਸ ਤੋਂ ਬਾਅਦ ਵੀ ਕਟਿੰਗ ਕਰਨਾ, ਕਟਿੰਗ ਤਾਂ ਬਾਅਦ ਵਿੱਚ ਹੀ ਕਰਨਾ, ਪਹਿਲਾਂ ਸਾਰੇ ਨਿਸ਼ਾਨ ਲਾਉਣੇ ਆ। ਇਸ ਤਰੀਕੇ ਨਾਲ ਆਪਾਂ ਨਿਸ਼ਾਨ ਲਾ ਲੈਣਾ, ਠੀਕ ਹੈ। ਹੁਣ ਜਿੱਥੋਂ ਆਪਾਂ ਇਹ ਕਟਿੰਗ ਕਰਨਾ, ਠੀਕ ਹੈ, ਇਹ ਵਾਲਾ ਨਿਸ਼ਾਨ ਹੋ ਗਿਆ। ਤੇ ਹੁਣ ਆਪਾਂ ਕੀ ਕਰਨਾ, ਜਿੰਨਾ ਆਪਣਾ ਇੱਥੋਂ ਸੀਗਾ, ਹੁਣ ਆਪਣੇ ਕੋਲ ਇੱਥੋਂ 16.5 ਸੀ ਆਸਣ, ਠੀਕ ਹੈ, 16.5 ਹੀ ਆਪਾਂ ਉੱਥੋਂ ਰੱਖਾਂਗੇ। ਹੁਣ ਦੇਖੋ ਇਹਨੂੰ ਆਪਾਂ ਸਾਰੇ ਨੂੰ ਇੱਧਰ ਕਰ ਲਾਂਗੇ। ਆ ਦੇਖੋ ਹੁਣ ਇਸ ਤਰੀਕੇ ਨਾਲ ਰੱਖਿਆ, ਉਨਾ ਹੀ ਆਪਾਂ 37 ਇੰਚ ਰੱਖਣਾ। ਹੁਣ ਆਪਾਂ ਉਧਰੋਂ ਆਸਣ ਰੱਖਿਆ ਸੀ, ਇਸ ਲਈ ਇੱਧਰ ਆਪਾਂ ਲੰਬਾਈ ਰੱਖਣੀ ਹੈ ਪਹੁੰਚੇ ਦੀ, ਜਿੰਨੀ ਪਹੁੰਚੇ ਦੀ ਲੰਬਾਈ ਹੈ ਉਹ ਰੱਖਣੀ ਹੈ, ਠੀਕ ਹੈ। ਆ ਦੇਖੋ 37 ਇੰਚ ਨਿਸ਼ਾਨ ਇੱਥੇ ਲਾਇਆ ਤੇ ਇੱਥੋਂ ਆਪਾਂ ਰੱਖਿਆ ਸੀ 16.5, ਠੀਕ ਹੈ। ਇੱਥੇ ਆਪਾਂ 16.5 ਦਾ ਨਿਸ਼ਾਨ ਲਾਉਣਾ ਇਸ ਤਰ੍ਹਾਂ, ਠੀਕ ਹੈ। ਇਹ ਆਪਣਾ ਹੋ ਗਿਆ ਬਰਾਬਰ ਹੈ। ਜਿਵੇਂ 1.5 ਇੰਚ ਵਿੱਚ ਛੱਡਣਾ, ਠੀਕ ਹੈ। 1.5 ਇੰਚ ਆਪਾਂ ਕਿਉਂ ਛੱਡਿਆ, ਕਿਉਂਕਿ ਆਪਣੀ ਸਿਲਾਈ ਇਸ ਤਰ੍ਹਾਂ ਸਹੀ ਲੱਗੇ। ਜਦੋਂ ਆਪਾਂ ਸਿਲਾਈ ਲਾਵਾਂਗੇ ਤੇ ਹਨਾ ਕਟਿੰਗ ਕਰਕੇ, ਉਦੋਂ ਨਾ ਇੱਥੋਂ ਗੋਲ ਸਿਲਾਈ ਨਹੀਂ ਲੱਗਣੀ। ਕਿ ਜੇ ਹੁਣ ਆਪਾਂ ਇੱਥੋਂ ਹੀ ਕਟਿੰਗ ਕਰ ਦਿੰਦੇ ਤੇ ਉਹ ਸਿਲਾਈ ਸਾਰੀ ਇਸ ਤਰੀਕੇ ਨਾਲ ਜਾਣੀ ਸੀ ਇੱਥੋਂ ਇਸ ਤਰ੍ਹਾਂ, ਤੇ ਫਿਰ ਇਹ ਸਿਲਾਈ ਬਿਲਕੁਲ ਸਹੀ ਨਹੀਂ ਰਹਿੰਦੀ, ਗੋਲ ਹੋ ਜਾਂਦੀ ਇੱਥੋਂ, ਠੀਕ ਹੈ। ਇਹਦੇ ਨਾਲ ਹੁਣ ਜਮਾਂ ਸਹੀ ਰਹੂਗੀ ਇਸ ਥਾਂ ਤੇ, ਹੁਣ ਸਿਲਾਈ ਆਊਗੀ ਬਿਲਕੁਲ ਸਹੀ ਰਹੂਗਾ, ਠੀਕ ਹੈ। ਹੁਣ ਕੀ ਕਰਨਾ, ਇਹਦੇ ਆਪਾਂ ਨਿਸ਼ਾਨ ਲਾ ਦਾਂਗੇ ਇੱਥੇ, ਠੀਕ ਹੈ। ਇਸ ਤਰੀਕੇ ਨਾਲ ਕਟਿੰਗ ਹੋ ਗਈ, ਪਹੁੰਚੇ ਵਾਸਤੇ ਕੱਪੜਾ ਹੋ ਗਿਆ। ਇਸ ਤਰੀਕੇ ਨਾਲ ਕੱਟ ਲੈਣਾ ਆਪਾਂ। ਹੁਣ ਦੋਨੇ ਪਾਸਿਆਂ ਤੇ ਨਿਸ਼ਾਨ ਲਾ ਲਿਆ ਸੀ ਆਪਾਂ, ਇੱਧਰ ਵੀ ਤੇ ਇੱਧਰ ਵੀ, ਠੀਕ ਹੈ। ਇੱਕੋ ਜਿਹਾ ਕਟਿੰਗ ਕਰ ਲੈਣਾ। ਉਹ ਦੇਖੋ ਜਿਵੇਂ ਆਹ ਨਿਸ਼ਾਨ ਹੋ ਗਿਆ ਇੱਧਰ ਤੇ ਇਹ ਆਪਾਂ ਦੂਜੇ ਪਾਸੇ ਨਿਸ਼ਾਨ ਲੱਗਾ। ਇਹ ਆਪਣੇ ਚਾਰੇ ਕੁੰਦੇ ਕਟਿੰਗ ਹੋ ਗਏ, ਠੀਕ ਹੈ। ਪਹੁੰਚਾ ਆਪਾਂ ਕਟਿੰਗ ਕਰ ਹੀ ਲਿਆ ਸੀਗਾ, ਇਹਨਾਂ ਨੂੰ ਆਪਾਂ ਕੱਟ ਲਾਂਗੇ ਹੁਣ ਪਹਿਲਾਂ। ਹੁਣ ਜਿਹੜਾ ਇਹ ਵਾਲਾ ਇਹਨੂੰ ਆਪਾਂ ਕੱਟ ਦੇਣਾ, ਠੀਕ ਹੈ, ਇਸ ਥਾਂ ਤੋਂ, ਠੀਕ ਹੈ। ਇਹਨੂੰ ਆਪਾਂ ਕੱਢ ਦੇਣਾ, ਇਹਨੂੰ ਵਿੱਚੇ ਕਟਿੰਗ ਕਰਕੇ ਨਹੀਂ ਰੱਖਣਾ ਨਾਲ, ਠੀਕ ਹੈ। ਇਸ ਤਰੀਕੇ ਨਾਲ ਕੱਢ ਦੇਣਾ, ਠੀਕ ਹੈ। ਆਹ ਕਟਿੰਗ ਹੋ ਜੂਗੀ ਆਪਣੀ। ਤੇ ਹੁਣ ਆਪਾਂ ਕੀ ਕਰਨਾ, ਦੇਖੋ ਜਿਹੜੇ ਇਹ ਵਾਲਾ ਇਹਨੂੰ ਵਿੱਚੋਂ ਕੱਟ ਦੇਣਾ, ਦੇਖੋ ਆਪਣੇ ਕੋਲ ਇੱਕੋ ਜਿਹਾ ਬਿਲਕੁਲ ਵੀ ਉਹ ਨਹੀਂ ਹੈਗਾ, ਵੱਧ ਘੱਟ ਨਹੀਂ। ਤੇ ਇਹ ਜਿਹੜਾ ਪਹੁੰਚਾ ਵਿੱਚੋਂ ਕੱਟ ਦੇਣਾ ਇਹਨੂੰ ਸਾਈਡ ਤੋਂ, ਠੀਕ ਹੈ। ਤੇ ਹੁਣ ਦੇਖੋ ਆਪਾਂ ਇਸ ਤਰ੍ਹਾਂ ਪੌਂਚੇ ਨੂੰ ਰੱਖ ਲੈਣੇ ਆ। ਦੇਖੋ ਇਸ ਤਰੀਕੇ ਨਾਲ ਕਟਿੰਗ ਹੋ, ਠੀਕ ਹੈ, ਇਸ ਤਰੀਕੇ ਨਾਲ ਹੋ ਜੂ। ਅੱਧਾ ਇੰਚ ਇੱਥੋਂ ਫੋਲਡਿੰਗ ਵਾਸਤੇ ਰਹਿ ਜੂਗਾ ਤੇ ਉੱਪਰੋਂ ਜਿਹੜਾ 2.5 ਇੰਚ ਆਪਾਂ ਰੱਖਿਆ ਸੀ ਇਹ ਹੋ ਗਿਆ ਨੇਫੇ ਵਾਸਤੇ, ਠੀਕ ਹੈ। ਆਹ 2.5 ਇੰਚ ਹੋ ਗਿਆ ਨੇਫੇ ਵਾਸਤੇ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਕਟਿੰਗ ਕਰ ਲੈਣਾ। ਇਹ ਸਲਵਾਰ ਕੱਟਣੀ ਕੋਈ ਜ਼ਿਆਦਾ ਔਖੀ ਨਹੀਂ ਹੈਗੀ, ਬਿਲਕੁਲ ਸੌਖਾ ਤਰੀਕਾ ਹੈ, ਠੀਕ ਹੈ। ਜੇ ਤੁਸੀਂ ਇਹਦੀ ਸਟਿਚਿੰਗ ਦੇਖਣੀ ਹੈ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ, ਮੈਂ ਤੁਹਾਡੇ ਵਾਸਤੇ ਸਟਿਚਿੰਗ ਦੀ ਵੀਡੀਓ ਵੀ ਲੈ ਕੇ ਆਉਂਗੀ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਲੱਗ ਗਈ ਹੋਣੀ ਹੈ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹਾਂਜੀ, thank you.